ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਜਿਵੇਂ ਬਾਈ ਦੀ ਨਰਸਰੀ ਵਾਲੀ ਵੀਡੀਓ ਕੀਤੀ ਸੀਗੀ ਤੇ ਬਾਈ ਨੇ ਦੱਸਿਆ ਸੀਗਾ ਆਪਣੇ ਕੋਲੇ ਮਦਰ ਪਲਾਂਟ ਸਾਰੇ ਫਲਦਾਰ ਬੂਟਿਆਂ ਦੇ ਹੈਗੇ ਆ। ਤੇ ਆਹ ਦੇਖੋ, ਇਹ ਬਦਾਮ ਆ ਗਿਆ, ਬਦਾਮ ਦੇ ਮਦਰ ਪਲਾਂਟ ਬਾਈ ਕੋਲ ਇੱਥੇ ਅੱਗੇ ਵੀ ਲੱਗੇ ਹੋਏ ਆ। ਤੇ ਅਸੀਂ ਚੱਲ ਸੋਚਿਆ ਵੀ ਸ਼ਾਮੇ ਖੜ ਕੇ ਵੀਡੀਓ ਬਣਾ ਲਈਏ। ਤੇ ਜਿਵੇਂ ਬਾਈ ਜੀ ਆਪਣੇ ਕਿਹਾ ਜਾਂਦਾ ਪੰਜਾਬ 'ਚ ਬਦਾਮ ਹੁੰਦਾ ਨਹੀਂ, ਠੀਕ ਆ।
ਠੀਕ ਹੈ।
ਬਾਕੀ ਹੁਣ ਆਪਾਂ ਤਾਂ ਦੇਖ ਹੀ ਲਿਆ ਨਾ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦੇ ਬਦਾਮ ਲੱਗੇ ਪਏ ਨੇ, ਠੀਕ ਆ।
ਹਾਂਜੀ ਹਾਂਜੀ।
ਇਹ ਕੀ ਰੀਜਨ ਹੈ ਜੀ, ਪਹਿਲਾਂ ਕੀ ਸਿਸਟਮ ਸੀਗਾ ਵੀ ਬਦਾਮ ਤੋਂ ਲੋਕਾਂ ਨੇ ਮੂੰਹ ਮੋੜਿਆ, ਮੰਨ ਲਓ ਵੀ ਕਹਿੰਦੇ ਹੁੰਦਾ ਨਹੀਂਗਾ?
ਨਹੀਂ ਵੀਰੇ, ਹੁਣ ਪਤਾ ਕੀ ਗੱਲ, ਹੁਣ ਸਰਚ ਹੀ ਇਹੋ ਜਿਹੀ ਆ ਗਈਆਂ ਯੂਨੀਵਰਸਿਟੀ ਦੀਆਂ।
ਹੂੰ
ਯੂਨੀਵਰਸਿਟੀ ਮਿਲ ਜਾਣਾ, ਯੂਨੀਵਰਸਿਟੀ ਆਪਣੀ, ਉੱਥੇ ਜਾਓ ਨਾ, ਸਰਚ ਇਸ ਤਰ੍ਹਾਂ ਕਰ ਲਈ ਕਿ ਹੁਣ ਸੇਬ ਵੀ ਆਉਣ ਲੱਗ ਗਿਆ ਆਪਣੇ, ਸੇਬ ਆਉਣ ਲੱਗ ਗਿਆ।
ਹੂੰ ਹਾਂ, ਸੇਬ ਵੀ ਆਉਣ ਲੱਗ।
ਕਿਵੇਂ ਬਦਾਮ ਆ, ਬਦਾਮ ਵੀ ਉਹਨਾਂ ਨੇ ਇਸ ਲੋਟ ਤਿਆਰ ਕਰਤਾ।
ਹੂੰ
ਦੇਖ ਲਓ ਤੁਸੀਂ ਆਪਦਾ ਬਦਾਮ।
ਹੂੰ ਹੂੰ ਹਾਂ ਦੋਸਤੋ, ਲੱਗਿਆ ਪਿਆ ਗਾ। ਇਹ ਇਹ ਪੱਕ ਜੂਗਾ ਜੀ ਸਾਰਾ?
ਹਾਂ, ਪੱਕੂਗਾ ਇਹ।
ਠੀਕ ਹੈ ਜੀ।
ਹਾਂ, ਇਹਦੇ ਵਿੱਚੋਂ ਮੰਨ ਲਓ ਕਿੰਨਾ ਫੁੱਲ ਆ ਗਿਆ, ਫੁੱਲ ਆਉਣ ਚੋਂ ਜੇ ਆਪਾਂ ਕੇਅਰ ਕਰਦੇ ਪੰਜਾਹ ਪਰਸੈਂਟ ਪੱਕ ਜਾਂਦਾ ਹੈਗਾ।
ਹੂੰ ਠੀਕ ਹੈ ਜੀ।
ਹਾਂਜੀ।
ਮੰਨ ਲਓ ਜਿਵੇਂ ਇਹ ਬੂਟਾ ਕਿੰਨੇ ਚਿਰ ਦਾ ਜੀ?
ਇਹ ਬੂਟਾ ਤਿੰਨ ਸਾਲ ਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਦੋ ਵਾਰੀ ਲੈ ਲਏ ਫਲ ਆਪਾਂ ਜੀ?
ਇੱਕ ਵਾਰੀ ਸਾਲ 'ਚ ਇੱਕ ਵਾਰੀ ਆਉਂਦਾ।
ਇੱਕ ਵਾਰੀ। ਹਾਂਜੀ।
ਤੇ ਕੀ ਕਹਿੰਦੇ ਹੁਣ ਇਹਨੂੰ ਆ ਤੀਸਰਾ ਫਰੂਟ ਆ ਇਹਨੂੰ। ਪਹਿਲਾਂ ਇਹਦੇ ਕਿਹੜੇ ਫਰੂਟ ਆਇਆ ਸੀ ਪਹਿਲੇ ਸਾਲ, ਉਹ ਥੋੜਾ ਆਇਆ ਸੀ।
ਤੀਸਰਾ ਫਰੂਟ ਹੈ। ਹੂੰ
ਫਿਰ ਪਿਛਲੇ ਵਾਰ ਠੀਕ ਸੀਗਾ ਫਰੂਟ, ਐਤਕੀ ਬਹੁਤ ਜ਼ਿਆਦਾ ਆ।
ਪਿਛਲੀ ਵਾਰ ਕਿੰਨਾ ਕੁ ਫਰੂਟ ਆ ਗਿਆ ਸੀ?
ਪਿਛਲੀ ਵਾਰ ਆਇਆ ਮੰਨੋ ਵੀ ਇਦੋਂ ਪੰਜਾਹ ਪਰਸੈਂਟ ਘੱਟ ਸੀਗਾ।
ਠੀਕ ਹੈ ਜੀ।
ਹਾਂ, ਵੀ ਐਤਕੀ ਆਪਾਂ ਮੰਨ ਲੈਂਦੇ ਹਾਂ ਕਿਹੜੇ ਹਿਸਾਬ ਨਾਲ ਪਲਾਟ ਬਣ ਗਿਆ ਹੁਣ ਇਸ ਟਾਈਮ ਸਹੀ ਹੈ ਇਹਦੇ ਫਰੂਟ।
ਹੂੰ ਕਿ ਮੰਨ ਲਓ ਜੇ ਆਪਾਂ ਕਿਲੋਆਂ 'ਚ ਗੱਲ ਕਰਨੀ ਹੋਵੇ ਜੀ ਤੀਜੇ ਸਾਲ, ਇਹ ਦੱਸ ਸਕਦੇ ਹਾਂ ਆਪਾਂ ਵੀ ਕਿੰਨਾ ਕੁ ਦੇ ਸਕਦਾ ਫਲ ਇਹ?
ਹਾਂਜੀ।
ਬਾਕੀ ਤਾਂ ਬੰਦੇ ਦੀ ਕੇਅਰ ਤੇ ਡਿਪੈਂਡ ਕਰਦਾ ਹੁੰਦਾ।
ਕਿ ਹਾਂ, ਕੇਅਰ ਤੇ ਉਹ ਤਾਂ ਆਪਦੇ ਸਾਰੇ ਹੁਣ ਮੌਸਮ ਦੇ ਸਾਰੇ ਆ ਵੀ ਕਿਹੋ ਜਿਹਾ ਮੌਸਮ ਰਹਿੰਦਾ ਹੈਗਾ, ਵੀ ਕੇਅਰ ਆ ਉਸ ਹਿਸਾਬ ਨਾਲ।
ਹੂੰ
ਪਿਛਲੀ ਵਾਰ ਅਸੀਂ ਇਹਦੇ ਵਿੱਚ ਤੋੜਿਆ ਸੀ ਘੱਟੋ ਘੱਟ ਪੰਦਰਾਂ ਅਠਾਰਾਂ ਕਿਲੋ ਸੀਗਾ ਬਾਈ।
ਠੀਕ ਹੈ। ਮੰਨ ਲਓ ਆਪਾਂ ਕਹੀਏ ਅਣਜਾਣ ਬੰਦਾ ਦਸ ਕਿੱਲੋ ਫਲ ਲੈ ਸਕਦਾ।
ਹਾਂ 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 ਹਾਂ, ਲੈ ਸਕਦੇ।
ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਆਪਣੀ ਨਰਸਰੀ ਤੇ ਗੱਲ ਕਰੀਏ ਜੀ, ਇਹ ਬੂਟੇ ਕੀ ਰੇਂਜ 'ਚ ਆਪਾਂ ਅਪਲੋਡ ਕਰਾਉਣੇ ਆ?
ਹਾਂਜੀ। ਆਪਾਂ ਇਹ ਬਦਾਮਾਂ ਦੇ ਆਪਦੇ ਤਿਆਰ ਕਰਕੇ ਸੌ ਰੁਪਏ ਦਾ।
ਸੌ ਰੁਪਏ ਦਾ ਬੂਟਾ ਜੀ।
ਹਾਂਜੀ, ਗਾਰੰਟੀ ਨਾਲ।
ਦੋਸਤੋ, ਕੋਈ ਵੀ ਵੱਡੇ ਪੈਸੇ ਨਹੀਂ ਹੈਗੇ ਜ਼ਿਆਦੇ, ਮੰਨ ਲਓ ਅਮਾਊਂਟ ਨਹੀਂ ਹੈਗੀ ਜਿਹੜੀ ਆਪਾਂ ਲਾ ਨਹੀਂ ਸਕਦੇ।
ਹਾਂਜੀ ਹਾਂਜੀ
ਘੱਟੋ ਘੱਟ ਜੇ ਤੁਸੀਂ ਜ਼ਿਆਦੇ ਨਹੀਂ ਤਾਂ ਦੋ ਚਾਰ ਬੂਟੇ ਇਹ ਚੀਜ਼ਾਂ ਦੇ ਜ਼ਰੂਰ ਲਾਓ, ਹੈ ਨਾ ਜੀ।
ਹਾਂਜੀ
ਤੇ ਨਾਲੇ ਤਾਂ ਘਰੇ ਖਾਣ ਨੂੰ, ਨਾਲੇ ਇੱਕ ਤਰ੍ਹਾਂ ਦੀ ਇਹਨੂੰ ਇਨ ਫਲਾਵਰ ਇੰਨਾ ਵਧੀਆ ਹੁੰਦਾ, ਇੱਕ ਤਰ੍ਹਾਂ ਦਾ ਫੁੱਲਦਾਰ ਬੂਟਿਆਂ ਵਾਲੀ ਚੀਜ਼ ਹੋ ਜਾਂਦੀ, ਬਹੁਤ ਸੋਹਣੇ ਲੱਗਦੇ ਨੇ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਆਪਾਂ ਸੇਬ ਦੀ ਗੱਲ ਕਰੀਏ, ਸੇਬ ਦਾ ਬੂਟਾ ਕੀ ਰੇਟ ਪੈਂਦਾ ਜੀ ਆਪਣਾ?
ਆਪਣੇ ਸੇਬ ਦਾ ਬੂਟਾ ਡੇਢ ਸੌ ਰੁਪਏ ਦਾ।
ਠੀਕ ਹੈ ਜੀ।
ਹਾਂਜੀ, ਪੰਜਾਹ ਦੇ ਟੈਂਪਰੇਚਰ ਤੱਕ ਹੋ ਜਾਂਦਾ।
ਤੇ ਠੀਕ ਹੈ ਜੀ।
ਹਾਂਜੀ।
ਆਪਣੇ ਤਾਂ ਸੰਤਾਲੀ ਕੁ ਤੱਕ ਰਹਿੰਦਾ ਜੀ ਜ਼ਿਆਦਾ, ਆਪਣੇ ਜਿਹੜਾ ਮੰਨਿਆ ਜਾਂਦਾ ਪੰਤਾਲੀ ਤੇ ਇੱਕ ਅੱਧੇ ਵਾਰ ਸੰਤਾਲੀ ਤੱਕ ਗਿਆ ਗਾ, ਤਾਂ ਮੰਨ ਲਓ ਵੀ ਆਪਾਂ ਲਾ ਸਕਦੇ ਹਾਂ।
ਹਾਂ, ਸੰਤਾਲੀ ਕੁ ਤੱਕ ਰਹਿੰਦਾ। ਹਾਂ, ਇੱਕ ਸੰਤਾਲੀ। ਹਾਂ, ਲਾ ਸਕਦੇ।
ਜਿਵੇਂ ਬਾਈ ਜੀ ਤੁਹਾਡਾ ਇੰਨਾ ਐਕਸਪੀਰੀਅੰਸ ਹੋ ਗਿਆ, ਤੁਸੀਂ ਤੁਰੇ ਫਿਰਦੇ ਹੋ ਨਾ, ਠੀਕ ਹੈ ਜੇ, ਕਿਉਂਕਿ ਲੋਕ ਇਹ ਚੀਜ਼ਾਂ ਤੇ ਯਕੀਨ ਨਹੀਂ ਕਰਦੇ ਹੁੰਦੇ, ਅਗਲਾ ਕਹਿੰਦਾ ਵੀ ਯਾਰ ਨਰਸਰੀ ਵੇਚਣ ਵਾਸਤੇ ਇਹ ਚੀਜ਼ਾਂ ਦਿਖਾਈ ਜਾਂਦੇ ਨੇ ਵੀ ਇੱਕ ਅੱਧਾ ਤਿਆਰ ਕਰ ਲੈਂਦੇ ਆ।
ਹਾਂਜੀ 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 ਹਾਂਜੀ।
ਕੋਈ ਆਪਣੇ ਤੁਹਾਡੀ ਨਿਗਾਹ 'ਚ ਹੋਵੇ ਪੰਜਾਬ 'ਚ ਕੋਈ ਲਾਰਜ ਕੁਆਂਟੀਟੀ 'ਚ ਕਿਤੇ ਇਹਦਾ ਬਾਗ ਹੋਵੇ ਦੋ ਚਾਰ ਕਨਾਲਾਂ ਦਾ, ਕੋਈ ਹੈਗਾ ਨਿਗਾਹ 'ਚ ਬਦਾਮਾਂ ਦਾ, ਸੇਬਾਂ ਦਾ?
ਠੀਕ। ਬਦਾਮਾਂ ਦਾ ਨਹੀਂ, ਸੇਬਾਂ ਦੇ ਵਿੱਚ ਵੀਡੀਓ ਦੇਖਦੇ ਆ, ਵਿੱਚ ਆ ਰਿਹਾ ਹੈਗਾ, ਵਿੱਚ ਲਾਏ ਨੇ, ਪਰ ਆਪਾਂ ਆਪਦੇ ਕਿਹੜੇ ਮਦਰ ਪਲਾਂਟ ਤਿਆਰ ਕਰਕੇ ਆਪਾਂ ਆਪਦੀ ਕਿਹੜੀ ਚੀਜ਼ ਲਾਈ ਆ ਉਹੀ ਚੀਜ਼ ਦੇਵਾਂਗੇ ਗਾਰੰਟੀ ਨਾਲ।
ਇੰਨਾ। ਹੂੰ ਠੀਕ ਹੈ ਜੀ।
ਵੀ ਕਿਵੇਂ ਹੁਣ ਬਦਾਮ ਲਾਏ ਆ, ਆਲੂ ਬੁਖਾਰਾ ਲਾਇਆ ਗਾ, ਕੋਈ ਸੇਬ ਲਾਇਆ ਗਾ, ਕਿਹੜੀ ਵੀ ਚੀਜ਼ ਆਪਾਂ ਉਹੀ ਜ਼ਿੰਮੇਵਾਰੀ ਚੀਜ਼ ਦੇਵਾਂਗੇ।
ਹੂੰ ਹੂੰ ਹੂੰ
ਆਪਾਂ ਹੋਰ ਤੋਂ ਤਿਆਰ ਕਰਾ ਕੇ ਉਹ ਚੀਜ਼ ਨਹੀਂ ਦਿੰਦੇ ਹੈਗੇ।
ਆਪਣੇ ਕੋਲੇ ਆਲੂ ਬੁਖਾਰੇ ਦਾ ਤਿੰਨ ਕਿੱਲੇ ਆ ਜੀ, ਉਹਦੇ ਆਪਣੇ ਆੜੂ ਦੇ।
ਆੜੂਆਂ ਦੇ ਤਿੰਨ ਕਿੱਲੇ ਆ।
ਠੀਕ ਹੈ ਜੀ।
ਹਾਂਜੀ, ਬਾਕੀ ਕਿੰਨੂ ਆਂਗਾ ਤੇ ਨਸੂੜਾ ਹੈਗਾ, ਤੇ ਵਿੱਚ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਇਆ ਵੀ ਨਿੰਬੂ ਆ ਲਾ ਛੱਡਿਆ ਆਪਾਂ, ਛੋਟਾ ਵੱਡਾ ਸਾਰਾ ਨਿੰਬੂ ਲਾ ਛੱਡਿਆ, ਗਲ ਗਲਾਣੇ ਤਿੰਨ ਚਾਰ ਪੰਤੀਆਂ।
ਹਾਂਜੀ। ਠੀਕ ਹੈ ਜੀ। ਹੂੰ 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 ਹੂੰ
ਹਰ ਇੱਕ ਕਿਹੜੀ ਵੀ ਆਪਣੀ ਚੀਜ਼ ਇੱਥੇ ਮੰਨਦੀ ਆ ਤਾਂ ਪਹਿਲਾਂ ਅਸੀਂ ਚੀਜ਼ ਆਪ ਤਜਰਬਾ ਕਰਦੇ ਹਾਂ, ਬਾਅਦ ਚ ਅਸੀਂ ਨਰਸਰੀ ਵੱਲ ਲੈ ਕੇ ਜਾਂਦੇ ਹਾਂ।
ਹੂੰ, ਜਿਵੇਂ ਬਾਈ ਜੇ ਤੁਸੀਂ ਚੰਗੀ ਮੰਨ ਲਓ ਖ- ਪੈਲੀ ਦੇ ਮਾਲਕ ਹੋ ਨਾ, ਚੰਗੀ ਤੁਸੀਂ ਆਪਾਂ ਬਾਗਬਾਨੀ ਕਰਦੇ ਹੋ, ਠੀਕ ਹੈ, ਨਰਸਰੀ ਫਾਰਮ ਵੱਲ ਆਉਣ ਦਾ ਤੁਹਾਡਾ ਕੀ ਰੀਜ਼ਨ ਰਿਹਾ ਮੇਨ?
ਹਾਂਜੀ, ਬਸ ਵਿਹਲੇ ਸੀ ਵੀ ਬਾਹਰ ਬੂਰ ਦਾ ਕੋਈ ਸੋਚਿਆ ਨਹੀਂ ਸੀ ਵੀ ਕਿਤੇ ਵੈਸੇ ਇੱਥੇ ਵਿਹਲੇ ਆ, ਆਰਾਮ ਨਾਲ ਆਪਦਾ ਨਰਸਰੀ ਦਾ ਚੱਲੀ ਜਾਂਦਾ, ਨਾਲੇ ਆਪਦੀ ਖੇਤੀਬਾੜੀ ਕਰੀ ਜਾਂਦੇ ਆ, ਨਾਲੇ ਚੰਗੀ ਚੀਜ਼ ਮਿਲਦੀ ਹੈ।
ਅੱਛਾ। ਹੂੰ ਵੀ ਚੰਗੀ ਲੋਕਾਂ ਨੂੰ ਵੀ ਚੰਗੀ ਚੀਜ਼ ਦਿੱਤੀ ਜਾਵੇ। ਹੂੰ ਬਾਕੀ ਜਿਵੇਂ ਹੁਣ ਤੁਹਾਡੇ ਕੋਲ ਦੇਖੂਗਾ ਅਗਲਾ ਕਹਿੰਦਾ ਵੀ ਯਾਰ ਇਹ ਬੰਦੇ ਕੋਲ ਇਹ ਚੀਜ਼ ਲੱਗੀ ਵੀ ਆ, ਠੀਕ ਹੈ, ਉਹਦਾ ਐਕਸਪੀਰੀਅੰਸ ਕਰਦਾ ਬੰਦਾ, ਉਹਨੂੰ ਫਰਕ ਪੈਂਦਾ।
ਹਾਂ ਲੱਗੀ ਆ। ਹਾਂ ਬਸ,
ਜੇ ਆਪਾਂ ਨਰਸਰੀ ਬਾਹਰੋਂ ਲਿਆ ਕੇ ਵੇਚਣੀ, ਉਹ ਤਾਂ ਇਕੱਲਾ ਪ੍ਰੋਫਿਟ ਦਾ ਧੰਦਾ ਜਿਹਾ ਹੋ ਸਕਦਾ ਨਾ।
ਹਾਂ ਪ੍ਰੋਫਿਟ ਦਾ ਕੰਮ।
ਤੁਹਾਨੂੰ ਪਤਾ ਲੱਗਦਾ ਵੀ ਯਾਰ ਆਹ ਵੈਰਾਈਟੀ 'ਚ ਦਿੱਕਤ ਆਪਾਂ ਵੀ ਫੇਸ ਕਰਦੇ ਆ ਨਾ, ਜਿਵੇਂ ਲਾਰਜ ਕੁਆਂਟੀਟੀ ਦੋ ਦੋ ਕਿੱਲੇ ਕਿੱਲਾ ਕਿੱਲਾ ਤੁਸੀਂ ਲਾਈ ਬੈਠੇ ਹੋ ਤੇ ਬਾਈ।
ਹਾਂਜੀ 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 ਹਾਂਜੀ। ਹੁਣ ਸਾਡੇ ਕੋਲ ਇੱਕ ਆਲੂ ਬੁਖਾਰਾ ਹੈਗਾ ਇਸ ਟਾਈਮ, ਉਹਦੇ ਆਪਣੇ ਕੋਲੇ ਮਦਰ ਪਲਾਂਟ ਨੇ ਘੱਟੋ ਘੱਟ ਪੰਦਰਾਂ ਨੇਗੇ।
ਹੂੰ ਹੂੰ ਠੀਕ ਹੈ ਜੀ।
ਠੀਕ ਆ, ਹੁਣ ਚੱਲੂਗਾ ਆੜੂ ਦੇ ਨਾਲ ਹੀ ਚੱਲਦਾ, ਆੜੂ ਤੋਂ ਆੜੂ ਖਤਮ ਹੋ ਜਾਊਗਾ, ਉਹ ਨਾਲ ਦੀ ਨਾਲ ਸਟਾਰਟ ਹੋ ਜਾਂਦਾ।
ਹੂੰ
ਉਹ ਅਸੀਂ ਗਾਰੰਟੀ ਨਾਲ ਦਿੰਦੇ ਹਾਂ ਆੜੂ, ਆਲੂ ਬੁਖਾਰਾ।
ਠੀਕ ਹੈ ਜੀ।
ਹਾਂਜੀ, ਉਹਦਾ ਵੀ ਰੇਟ ਸੇਮ ਆ।
ਜਿਵੇਂ ਬਾਈ ਆਪਾਂ ਵੀਡੀਓ 'ਚ ਪਿਛਲੀ 'ਚ ਗੱਲ ਕੀਤੀ ਵੀ ਢਾਈ ਤਿੰਨ ਲੱਖ ਦੇ ਮੰਨ ਲਓ ਆੜੂ ਅ, ਕਿੱਲਾ ਠੇਕੇ ਤੇ ਲੱਗ ਜਾਂਦਾ, ਠੀਕ ਹੈ।
ਹਾਂ ਹਾਂ ਲੱਗ
ਜੇ ਆਪਾਂ ਸਾਰਿਆਂ ਨੂੰ ਕੋਸਟਲੀ ਗੱਲ ਕਰਨੀ ਹੋਵੇ ਤਾਂ ਕਿਹੜਾ ਬਾਗ ਸਭ ਤੋਂ ਮਹਿੰਗਾ ਠੇਕੇ ਤੇ ਲੱਗ ਸਕਦਾ?
ਸਭ ਦਾ ਇਹ ਕਿੰਨੂ ਲੱਗਿਆ ਸਭ ਤੋਂ ਮਹਿੰਗਾ।
ਕਿੰਨੂੰ ਮਹਿੰਗਾ ਲੱਗੇ?
ਹਾਂ, ਸਵਾ ਚਾਰ ਲੱਖ ਨੂੰ ਲੱਗਾ ਇੱਥੇ ਆਪਣੇ ਪਿੰਡ ਦਾ ਮੁੰਡਾ ਕਿੰਨੂ ਦਾ।
ਹੂੰ ਹੂੰ ਠੀਕ ਹੈ ਜੀ।
ਕੇਅਰ ਬਹੁਤ ਕਰਦੇ ਆ, ਕੇਅਰ ਦੇ ਨਾਲ ਹੀ ਹੈ, ਕੋਈ ਚੀਜ਼ ਮਰਜ਼ੀ ਉਹ ਕਰ ਲਓ।
ਬਾਕੀ ਵਪਾਰੀ ਵੀ ਉਹ ਦੇਖ ਕੇ ਲਾਉਂਦਾ ਵੀ ਇਹਨੂੰ ਕਿੰਨਾ ਕੁ ਫਲ ਆ।
ਹਾਂ ਵਾਹ, ਵੀ ਕਿੰਨਾ ਕੁ ਫਲ ਆ ਤਾਂ ਕਰ।
ਹੂੰ ਤੇ ਬਾਈ ਜੀ ਬ- ਜੇ ਬਦਾਮਾਂ ਤੇ ਸੇਬਾਂ ਦੀ ਆਪਾਂ ਗੱਲ ਕਰਨੀ ਹੋਵੇ, ਠੀਕ ਆ, ਇਹਨੂੰ ਆਪਾਂ ਲਾਰਜ ਕੁਆਂਟੀਟੀ 'ਚ ਤੁਹਾਡਾ ਕੀ ਰਿਕਮੈਂਡ ਹੈਗਾ ਵੀ ਇਹਨੂੰ ਕ- ਕਨਾਲ ਜਾਂ ਕਿੱਲਾ ਕਿ ਮੰਨ ਲਓ ਵੀ ਸ-
ਹਾਂਜੀ, ਨਹੀਂ ਵੀਰ, ਮੈਂ ਨਹੀਂ ਇਹ ਕਹਿੰਦਾ ਵੀ ਤੁਸੀਂ ਕਨਾਲ ਲਾਓ ਜਾਂ ਕਿੱਲਾ ਲਾਓ, ਪਹਿਲਾਂ ਦੋ ਮਦਰ ਪਲਾਂਟ ਲਾਓ।
ਹੂੰ ਠੀਕ ਹੈ ਜੀ।
ਜੇ ਤੁਹਾਡੇ ਕਾਮਯਾਬ ਹੁੰਦੇ ਧਰਤੀ 'ਚ ਤਾਂ ਤੁਸੀਂ ਗਾਹਾਂ ਵਧਾ ਲਓ ਹੌਲੀ ਹੌਲੀ, ਨਹੀਂ
ਹੂੰ ਬਾਈ ਇਹ ਤੁਹਾਡੀ ਬਹੁਤ ਸੋਹਣੀ ਗੱਲ ਲੱਗੀ। ਨਹੀਂ ਅਗਲਾ ਨਰਸਰੀ ਵੇਚਣ ਦਾ ਮਾਰਾ ਕਹਿੰਦਾ ਵੀ ਇਹ ਅੱਧਾ ਕਿੱਲਾ ਲਾ ਲਓ, ਮੇਰੀ ਇਹ ਗਾਰੰਟੀ ਹੈ ਨਾ, ਬਾਅਦ ਚ ਕਿਹੜੀਆਂ ਗੱਲਾਂ ਹੁੰਦੀਆਂ ਨੇ।
ਹਾਂ ਬਾਅਦ 'ਚ
ਵੀ ਤੁਹਾਡੀ ਗੱਲ ਸਹੀ ਆ ਵੀ ਤੁਸੀਂ ਦੋ ਸਾਲ ਵੇਟ ਕਰੋ, ਤੁਸੀਂ ਦੋ ਚਾਰ ਬੂਟੇ ਤੁਸੀਂ ਆਪਦੀ ਧਰਤੀ ਤੇ ਲਾ ਕੇ ਦੇਖ ਲਓ।
ਹਾਂ ਵੇਟ ਲਾ ਕੇ ਦੇਖੋ।
ਜਿਵੇਂ ਤੁਸੀਂ ਹੁਣ ਦਸ ਕਿੱਲੋ ਪੰਦਰਾਂ ਕਿੱਲੋ ਤੁਹਾਨੂੰ ਫਲ ਲਿਆ ਹੈਗਾ ਨਾ, ਜੇ ਤੁਹਾਡੇ ਮੰਨ ਲਾ ਇਹ ਸਹੀ ਪੱਕਦਾ ਹੈਗਾ, ਖਰਾਬ ਨਹੀਂ ਹੁੰਦਾ ਫਲ, ਤੁਸੀਂ ਜ਼ਿਆਦਾ ਲਾ ਲਓ ਹਨਾ।
ਹਾਂਜੀ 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 ਹਾਂਜੀ
ਵੀ ਮੇਨ ਆਪਣੇ ਏਰੀਏ 'ਚ ਮੰਨ ਲਓ ਅਮਰੂਦ ਤੇ ਕਿੰਨੂ ਤੇ ਆੜੂ ਹਨਾ, ਆਲੂ ਬੁਖਾਰਾ, ਨਾਸਪਤੀ।
ਹਾਂਜੀ। ਤੇ ਆੜੂ ਤੇ ਆਲੂ ਬੁਖਾਰਾ ਤੇ ਨਾਸਪਤੀ। ਹਾਂਜੀ, ਤੇ ਹੁਣ ਸੂੜਾ ਵੀ ਲਾਉਣ ਲੱਗ ਗਏ ਵਿੱਚ ਨੂੰ, ਸੂੜਾ ਵੀ ਚੱਲ ਪਿਆ।
ਠੀਕ ਹੈ ਜੀ। ਹੂੰ ਵੀ ਇਹ ਇਹ ਤੁਹਾਡੇ ਏਰੀਏ 'ਚ ਬਹੁਤ ਜ਼ਿਆਦਾ ਹੈਗੇ ਨੇ।
ਹਾਂ ਬਹੁਤ ਜ਼ਿਆਦਾ ਹੈਗੇ।
ਠੀਕ ਹੈ ਬਾਈ।
ਪਹਿਲਾਂ ਅੰਗੂਰ ਹੁੰਦੇ, ਅੰਗੂਰਾਂ ਤੁਹਾਨੂੰ ਮੈਂ ਦੱਸ ਕੇ ਹਟਿਆਂਗਾ, ਅੰਗੂਰਾਂ ਮੌਸਮ ਨਾਲ ਥੋੜਾ ਜਿਹਾ ਹੋ ਗਿਆ ਤਾਂ ਕਰਕੇ ਹੋ ਗਿਆ।
ਹੂੰ ਤੇ ਬਾਈ ਦੀ ਰਿਹਾਇਸ਼ ਹੈਗੀ ਹੈ ਦੋਸਤੋ ਪਿੰਡ ਬੁਰਜ, ਮੌੜ ਤਲਵੰਡੀ ਰੋਡ ਤੇ। ਤੇ ਬਾਈ ਜੀ ਆਪਣੀ ਨਰਸਰੀ ਦਾ ਥੋੜੀ ਜਿਹੀ ਲੋਕੇਸ਼ਨ ਦੁਬਾਰੇ ਦੱਸ ਦਿਓ ਵੀਡੀਓ 'ਚ।
ਨਰਸਰੀ ਲੋਕੇਸ਼ਨ ਆਪਣੇ ਤਲਵੰਡੀ ਸਾਬੋ ਤੋਂ ਦਸ ਕਿਲੋਮੀਟਰ, ਮੌੜ ਤੋਂ ਵੀ ਦਸ ਕਿਲੋਮੀਟਰ, ਇਹ ਰੋਡ ਤੇ ਮੌੜ ਤਲਵੰਡੀ ਰੋਡ ਤੇ ਉੱਤੇ।
ਹੂੰ ਠੀਕ ਹੈ ਜੀ। ਜੇ ਤਾਂ ਦੋਸਤੋ ਤੁਸੀਂ ਲੈਣੇ ਆ ਪਲਾਂਟ, ਠੀਕ ਹੈ, ਬਾਈ ਦੀ ਨਰਸਰੀ ਤੇ ਆ ਸਕਦੇ ਹੋ। ਜੇ ਤੁ ਚਾਹੋਗੇ ਤਾਂ ਵੀ ਅਸੀਂ ਦੇਖਣਾ ਬਾਗ ਵੀ ਬਾਈ ਵਿਜ਼ਿਟ ਕਰਾ ਦੂਗਾ।
ਹਾਂ,
ਬਾਈ ਦਾ ਘਰ ਨੇੜੇ ਹੀ ਹੈ ਨਰਸਰੀ ਤੋਂ, ਡੇਢ ਕੁ ਕਿਲੋਮੀਟਰ ਆ, ਠੀਕ ਆ। ਤੇ ਬਾਈ ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਡਬਲ ਜ਼ੀਰੋ ਇੱਕ ਸੌ ਉਨੱਤੀ।
ਚੁਰਾਨਵੇਂ ਛੇ ਸੌ ਅਠੱਤੀ ਡਬਲ ਜ਼ੀਰੋ ਇੱਕ ਸੌ ਉਨੱਤੀ ਦੋਸਤੋ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ, ਧੰਨਵਾਦ।